ਮਾਕੇ ਨੂੰ ਧੱਕਾ ਦੇ ਕੇ ਦਰਿਆ 'ਚ ਸੜਦਾ। ਬੱਚੇ ਨੂੰ ਘਰੋਂ ਬੈਠੇ ਨੂੰ ਛੱਡ ਕੇ ਲਗਾਇਆ ਗੁਰਵਿੰਦਰ ਸਿੰਘ ਨੇ ਉਹਨੂੰ ਇੱਕ ਦਿਨ ਕੁੱਪਿਆ ਜੀ ਫੜ ਕੇ। 11 ਤੋ ਜੇ ਦੇ ਕਰੀਬ ਤੱਕ ਉਹਨਾਂ ਦਰਿਆ 'ਚ ਬੱਚਾ ਕੱਢਿਆ ਗਿਆ। ਆਦੀ ਮੇਰੇ ਪਪਾ ਵਰਮਾਇ ਪਰਚਾ ਦੇ ਆਇਆ। ਦੋੜਾ ਤਾਂ ਉੱਥੇ ਠਾਣੇ 'ਚ ਰਹਿਏ ਜਿੱਤੇ ਕੀ ਰਾਤ ਉਹਨਾਂ ਨੇ ਉਹਨੂੰ ਛੱਡ ਪਾਇਆ। ਬਿਚਾਸ਼ਾਨਾ ਸਾਨੂੰ ਇਹ ਹੀ ਦੁਆ ਪਾ ਰਿਹਾ ਜੀ ਰਾਇਨਾਮਾ ਕਰੋ। ਦੁੱਚੇ ਦੋ ਬੱਚੇ ਜਿਨ੍ਹਾਂ ਦਾ ਤੁਸੀਂ ਨਾਲ ਲਏ ਤੇ ਬਈ ਉਹਨਾਂ ਦੀ ਲਾਇਫ ਖਰਾਬ ਨਾ ਹੋਵੇ ਬਈ ਉਹਨਾਂ ਨੂੰ ਤੁਸੀਂ ਰਾਈ ਨਾਮ ਕਰ। ਪੁਲਿਸ ਨੂੰ ਵੀ ਫੋਨ ਕੀਤਾ ਤੋਂ ਸਾਡੀ ਕੋਈ ਹੇ ਨਹੀਂ ਪੁਲਿਸ ਨੇ ਵੀ ਨਹੀਂ ਸੁਣੀ। 10 ਵਜੇ ਪੁਲਿਸ ਆਈ ਜੀ ਇਤਨਾ ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲਬਾਤ ਸੁਣੀ ਆ। ਮੇਰੇ ਭਰਾ ਨੂੰ ਕਰੋ ਸੱਦ ਕੇ ਲੈ ਕੇ ਤੋਂ ਡਿਮਾਣਾ। ਉੱਥੇ ਜਾ ਕੇ ਉਹਨੂੰ ਕੁਝ ਪਿਆ ਕੇ ਖੁਲਾ ਕੇ ਦਰਿਆ ਚ ਸਿੱਟ ਕੇ ਮਾਰਤਾ। 3 ਸਾਲ ਦੀ ਕਮਾਈ ਪਹਿਲਾਂ ਕੁੜੀ ਖਾਂਦੀ ਰਹੀ। ਫਿਰ ਉਹਨੂੰ ਹਣ ਮਾਰ ਦਿੱਤਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਭਰਾ ਨੂੰ ਦਰਿਆ ਦੇ ਵਿੱਚ ਛੁੱਟੋ ਦਿੱਤਾ ਗਿਆ ਜੀ ਤੋ 6 ਵਜੇ ਫੋਨ ਆਇਆ ਉਹ ਕਹਿੰਦਾ ਕਰੇ ਨਹੀਂ ਆਇਆ ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ ਹਾਂ ਭਰਾ ਤੁਹਾਡਾ ਤੁਹਾਡੇ ਤੋਂ ਛੋਟਾ ਸੀ ਕਿ ਤੁਹਾਡੇ ਤੋਂ ਵੱਡਾ ਸੀ ਮੈਂ ਤਾਂ ਛੋਟਾ ਸੀ ਅ ਪੜਦਾ ਸੀ ਕਿ ਫੇਤੀ ਵਾੜੀ ਕਰਦਾ ਸੀ ਕੀ ਮੰਗ ਕੀ ਕਰਦੇ ਤੁਸੀਂ ਹੁਣ ਮੰਗ ਹੈ ਵੀ ਇਸ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ ਜਿਹਨੇ ਵੀ ਉਹਨੂੰ ਮਾਰਿਆ ਉਹਨਾਂ ਤੇ ਕਾਰਵਾਈ ਹੋਵੇ ਸਾਥ ਵੀ ਤੇ ਮੇਰਾ ਭਰਾ ਵੱਡੇ ਸੀ ਕੋਸਰੀ ਜੀ ਚੰਗਾ ਫਲਾ ਬੱਚਾ ਸਾਡਾ ਹੌਨ ਹਾਲਾ ਕੋਈ ਨਸ਼ਾ ਪਤਾ ਸੀ ਉਹਨੂੰ ਆੜੀ ਅੱਦੋ ਮੁੰਡੇ ਆ ਦੋਸਤ ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਝ ਸੀ ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ ਉਹਦੀ ਭੈਣ ਦਾ ਮੁੰਡਾ ਜਿਹਨਾਂ ਨੇ ਮਾਰਿਆ ਉਹਦੀ ਭੈਣ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਪਹਿਲਾਂ ਸਾਰੇ ਦਿਨ ਬਲਾ ਚੋਰ ਰਹੇ ਐ ਦੋਵੇਂ ਮੁੰਡੇ ਫਿਰ ਜਿਹੜਾ ਮੁੰਡੇ ਨੇ ਸੱਦਿਆ ਉਹਨੂੰ ਉੱਥੇ ਜਿਹੜਾ ਦੂਜਾ ਮੁੰਡਾ ਸੀ ਉਹਨੂੰ ਜਿਹਨੇ ਖੂਨ ਇਹ ਵੀ ਇਹਨੂੰ ਮਾਰਿਆ ਉਹ ਘਰੇ ਸੀਗਾ ਆਪਣੇ ਉਹਨੂੰ ਵੀ ਕੋਲ ਸੱਦ ਕੇ ਪਤਾ ਨਹੀਂ ਕੀ ਠੰਡੇ ਚ ਕੀ ਕੁਛ ਪਿਆ ਕੀ ਕੁਛ ਨਹੀਂ ਤੇ ਪਿਆ ਕੇ ਮੁੰਡੇ ਨੂੰ ਨਹਿਰ ਦੇ ਵਿੱਚ ਛਾਲ ਮਾਰ ਰਾ ਡਿੱਗ ਗਿਆ ਦਰਿਆ ਚ ਮਰਾਤੀ ਸ਼ਾਲ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡਾ ਬੱਚਾ ਦਰਿਆ ਚ 6:30 ਵਜੇ ਜੀ ਉਹ ਬੇੜੀ ਟੱਪਿਆ ਹੈ 6:30 ਵਜੇ ਤੋਂ ਬਾਅਦ ਉਹ ਉੱਥੇ ਚਲੇ ਗਿਆ ਮੇਰਾ ਦੇਰ ਹੈ ਛੋਟਾ ਉਹਨੇ ਫੋਨ ਲਾਇਆ ਮੁੰਡੇ ਨੂੰ ਉਹਦਾ ਫੋਨ ਸੋਚਾ ਪਾਉਣ ਡਿਆ ਸੀ ਫਿਰ ਦੂਜਾ ਲਾਇਆ ਉਹ ਉਹਨੂੰ ਫੋਨ ਲਾਇਆ ਉਹਨੇ ਉਹਨੂੰ ਪੁੱਛਿਆ ਵੀ ਮੁੰਡਾ ਆਇਆ ਨਹੀਂ ਤੁਸੀਂ ਹਜੇ ਤੱਕ ਬਲਾ ਚਰ ਰਹੇ ਹੋ ਕਹਿੰਦਾ ਚਾਚਾ ਨਹੀਂ ਉਹਨੇ ਤਾਂ ਸ਼ਾਲ ਮਾਰਤੀ ਦਰਿਆ ਦੇ ਵਿੱਚ ਅਸੀਂ ਇਹਨਾਂ ਨੇ ਪੁੱਛਿਆ ਵੀ ਤੁਸੀਂ ਦੱਸਿਆ ਕਿਉਂ ਨਹੀਂ ਸਾਨੂੰ ਵੀ ਤੁਸੀਂ ਇਹ ਬੱਚੇ ਨੇ ਸ਼ਾਮ ਨੂੰ ਸਾਨੂੰ ਫੋਨ ਕਿਉਂ ਨਹੀਂ ਕੀਤਾ ਕਹਿੰਦੇ ਨਹੀਂ ਜੀ ਉਹਨੇ ਤਾਂ ਹੁਣ ਇਹ ਦੋ ਪਿਓ ਪੁੱਤਰ ਗਏ ਆ ਜਾ ਕੇ ਇਹਨਾਂ ਦੇ ਵੀ ਹੱਥੀ ਉਹ ਪੇ ਆ ਬਾਅਦ ਵਿੱਚ ਉਹ ਸੈਟ ਤੇ ਹੋ ਗਏ ਆ ਜਦੋਂ ਸਾਰਿਆਂ ਘਰ ਚ ਪਤਾ ਲੱਗਿਆ ਸਾਨੂੰ ਪਤਾ ਲੱਗਿਆ ਅਸੀਂ ਆਏ ਅਸੀਂ ਫੋਨ ਨੂੰ ਪੁਲਿਸ ਨੂੰ ਵੀ ਫੋਨ ਕੀਤਾ ਉਦੋਂ ਸਾਡੀ ਕੋਈ ਨਹੀਂ ਪੁਲਿਸ ਨੇ ਵੀ ਨਹੀਂ ਸੁਣੀ 10 ਵਜੇ ਪੁਲਿਸ ਆਈ ਜੀ ਅਸੀਂ ਉੱਥੇ ਮੁੰਡੇ ਨੂੰ ਲੱਭੀ ਜਾਂਨਾ ਮੁੰਡਿਆਂ ਨੇ ਸਾਨੂੰ ਕੁਝ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਨਹੀਂ ਜਦੋਂ ਪੁਲਿਸ ਆਈ ਉਦੋਂ ਮੁੰਡੇ ਬਾਹਰ ਆਏ ਉਹਨਾਂ ਨੇ ਸਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਜੀ ਨਾ ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲਬਾਤ ਸੁਣੀ ਆ ਕਿੰਨੇ ਘੰਟੇ ਬਾਅਦ ਉਹ ਬੱਚੇ ਦੀ ਲਾਸ਼ ਦਰਿਆ ਚੋਂ ਕੱਢੀ ਗਈ ਅਸੀਂ ਜੀ 6 ਵਜੇ ਦਾ ਡਿੱ ਗਿਆ 7 ਵਜੇ ਦਾ ਡਿੱ ਗਿਆ ਕੱਲ੍ਹ ਦੂਜੇ ਦਿਨ 12 ਵਜੇ ਲਾਸ਼ 1 ਵਜੇ ਤੱਕ ਮਿਲੀ ਗੋਤਿਆ ਕੋਲ ਜਿਹੜਾ ਗੋਤੇ ਉਹ ਕੱਢਦੇ ਲੱਛੜਾ ਜੋ ਪ੍ਰਸ਼ਾਸਨ ਅਧਿਕਾਰੀ ਮੋਕੇ ਤੇ ਪਹੁੰਚੇ ਕੀ ਉਹਨਾਂ ਵੱਲੋਂ ਕੀ ਆ ਗਿਆ ਦੇਖੋ ਜੀ ਉਹਨਾਂ ਵੱਲੋਂ ਤੇ ਕੋਈ ਸਾਨੂੰ ਬੋਤਾ ਉਹ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕੁਝ ਇੰਨਾ ਵਧੀਆ ਕੁਝ ਸਾਡੇ ਕੋਈ ਸਹਿਯਤਾ ਨਹੀਂ ਕੀਤੀ ਉਹਨਾਂ ਨੇ ਸਗੋਂ 10 ਵਜੇ ਪੁਲਿਸ ਉੱਥੇ ਆਈ ਦਰਿਆ ਤੇ ਅਸੀਂ ਉੱਥੇ ਪਾਗ ਲੰਗ ਖੜੇ ਬੱਚੇ ਨੂੰ ਲੱਭਣ ਡਿਆਂ ਪੁਲਿਸ ਪਰਲੇ ਦਰਿਆ ਤੇ ਆਈ ਉੱਥੇ ਖੜ ਕੇ ਉੱਥੇ ਲੋਕਾਂ ਨਾਲ ਗੱਲਾਂ ਕਰਕੇ ਚਲੇ ਗਏ ਉਹਨੇ ਸਾਡੇ ਨੂੰ ਕੁਝ ਨਹੀਂ ਪੁੱਛਿਆ ਵੀ ਤੁਹਾਡਾ ਬੱਚਾ ਲੱਭ ਗਿਆ ਜਾਂ ਨਹੀਂ ਲੱਭ ਗਿਆ ਸਗੋਂ ਮੈਡਮ ਕਹਿੰਦੀ ਮੈਂ ਉੱਤੋਂ ਆਉਣੀ ਆ ਜੀ ਨਾਲ ਦਰਿਆ ਬੱਚਾ ਮਰਿਆ ਪਿਆ ਬੇਚ ਆਈ ਲੱਭਦੇ ਪਿਆ ਜੀ ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ ਸਾਡਾ ਸਾਥ ਕੋਈ ਨਹੀਂ ਸਾਨੂੰ 5 ਦਿਨ ਹੋ ਗਏ ਰੋਲਦੇ ਆਣ ਕਦੇ ਅਸੀਂ ਰੋਪੜ ਜਾਂਦੇ ਆਂ ਕਦੇ ਅਸੀਂ ਬਲਾ ਚੋਰ ਜਾਂਦੇ ਆਂ ਕਦੀ ਚੰਡੀਗੜ੍ਹ ਸਾਨੂੰ ਕੋਈ ਨਹੀਂ ਸੁਣਦਾ ਕੋਈ ਕਹਿੰਦੇ ਜੋ ਕਰਨਾ ਕਰ ਲੋ ਪੁਲਿਸ ਕਾਰਵਾਈ ਕਰ ਜੋ ਵੀ ਕਰਨੀ ਕਰ ਲੋ ਅਸੀਂ ਨਹੀਂ ਪਰਚਾ ਕੱਟਣਾ ਪ੍ਰਸ਼ਾਸਨ ਤੋਂ ਹੁਣ ਥੋੜੀ ਮੰਗ ਕੀ ਹੈ ਸੰਤ ਜੀ ਇਹ ਹੈ ਉਹਦੇ ਵਿਚਾਰੇ ਦੀ ਨਾ ਰੁਲੇ 514 ਪੰਜ ਦਿਨ ਹੋ ਗਏ ਜੀ ਉੱਤੇ ਬਰਫ ਚਲਾਇਆ ਪਿਆ ਜੋ ਅਗਨਾ ਅਸੀਂ ਉਹਦਾ ਸੰਸਕਾਰ ਕਰਸਾ ਦੇ ਨਾ ਕੋਈ ਸਾਨੂੰ ਪੁਲਿਸ ਦੇਣ ਦਾ ਕੁਛ ਦੱਸਦੀ ਬਣੀ ਕੁਛ ਪਈ ਵੀ ਤੁਹਾਡਾ ਪਰਚਾ ਕਰਦੇ ਸਗੋਂ ਕਿਉਂ ਕਹਿੰਦੇ ਕੋਈ ਤੁਸੀਂ ਆਪਦਾ ਰਾਜੀਨਾਮਾ ਕਰ ਲਓ ਬੱਚੇ ਦੇ ਤੁਸੀਂ ਉਹ ਕਰਵਾ ਦਿਓ ਸੰਸਕਾਰ ਕਰਵਾ ਦਿਓ ਮੇਰੇ ਬੇਟੇ ਨੂੰ ਜੀ ਇਹਨਾਂ ਨੇ ਘਰੋਂ ਸਾਦਕੇ ਲਾ ਜਾ ਕੇ ਮਾਰਿਆ ਜੀ ਕਹਿੰਦੇ ਜਨਮ ਦੇ ਨੇ ਧਰਮ ਦੇ ਦੀ ਪਾਰਟੀ ਕਰਨੀ ਹੈ ਜੀ ਕੌਣ ਲੈ ਕੇ ਗਿਆ ਸੀ ਤੁਹਾਡੇ ਬੇਟੇ ਨੂੰ ਉਹਦੇ ਦੋਸਤ ਲੈ ਕੇ ਗਏ ਸੀ ਜੀ ਕੀ ਕਹਿ ਕੇ ਲੈ ਗਏ ਸੀ ਵੀ ਕਿੱਥੇ ਗਏ ਸੀ ਦਰਿਆ ਤੇ ਜਿ ਉਹ ਕਹਿੰਦੇ ਸੀ ਪਾਰਟੀ ਕਰਨੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੇਟੇ ਨੂੰ ਦਰਿਆ 'ਚ ਇੰਨਣੇ ਜੀ ਉਹ ਫੋਨ ਕਰਦੇ ਸੀ ਫੋਨ ਚੱਕਦੇ ਨਹੀਂ ਸੀ ਹੈਗਾ ਜੀ ਮੁੰਡਿਆਂ ਨੇ ਫੋਨ ਚੱਕਿਆ ਉਹ ਕਹਿੰਦੇ ਤੁਹਾਡੇ ਬੇਟੇ ਨੇ ਛਾਲ ਮਾਰ ਦਿੱਤੀ ਦਰਿਆ 'ਚ ਕਿੰਨੇ ਟਾਈਮ ਬਾਅਦ ਤੁਹਾਡੇ ਬੱਚੇ ਦੀ ਲਾਸ਼ ਦਰਿਆ 'ਚ ਲੱਗੀ ਸੀ ਸਰੀਪਨ 11 12 ਵਜੇ ਕੱਢੀ ਗਈ ਸੀ ਥੋੜੀ ਹੁਣ ਮੰਗ ਕੀ ਹੈ ਜੀ ਪਰਚਾ ਕਾਦੀ ਆਈ ਮੰਗਿਆ ਜੀ ਵੀ ਸਾਨੂੰ ਉਹਨਾਂ ਨੂੰ ਸਖਤ ਸਹਾਇਤਾ ਜਾਵੇ ਇਨਸਾਫ ਚਾਹੀਦਾ ਜੀ ਆਦਾ ਪਰਚਾ ਕੱਟਿਆ ਜਾਵੇ ਮੇਰਾ ਨਾਮ ਮਿੱਤਰਪਾਲ ਸਿੰਘ ਹੈ ਕਿਹੜਾ ਪਿੰਡ ਹੈ ਪਿੰਡ ਨੰਨੋਵਾਲ ਮੰਡ ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ ਮੇਰੇ ਬੇਟੇ ਨੂੰ ਉਹਨਾਂ ਘਰੋਂ ਲਿਜਾ ਕੇ ਦਰਿਆ 'ਚ ਧੱਕਾ ਦੇ ਕੇ ਮਾਰਤਾ ਜੀ ਅਹ ਕਿਹਦੇ ਕੋਣ ਲੈ ਗਏ ਸੀ ਤੁਹਾਡੇ ਬੇਟੇ ਜੀ ਮੇਰੇ ਬੇਟੇ ਨੇ ਗੁਰਵਿੰਦਰ ਸਿੰਘ ਗਿੱਧਾ ਤੇ ਅਮਨਪ੍ਰੀਤ ਸਿੰਘ ਹੈ ਕੀ ਕੀ ਕਹਿ ਕੇ ਲੱਗੇ ਸੀ ਤੁਹਾਡੇ ਬੱਚੇ ਨੂੰ ਵੀ ਮੇਰਾ ਜਨਮ ਦਿਨ ਆ ਵੀ ਆਪਾਂ ਪਾਰਟੀ ਕਰਨੀ ਹੈ ਇੱਥੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ੱਤਕਾ ਮਾਰਤਾ ਇਹਨਾਂ ਦਰਿਆ ਚ ਅਸੀਂ ਫੋਨ ਕਰਦੇ ਸੀ ਮਨਜਿੰਦਰ ਸਿੰਘ ਮਿੰਟੂ ਫੋਨ ਨਹੀਂ ਚੱਕਦਾ ਜੀ ਬਾਅਦ ਚ ਇਹਨਾਂ ਫੋਨ ਚੱਕਿਆ ਵੀ ਮੁੰਡਿਆਂ ਨੇ ਇਹ ਕਹਿੰਦੇ ਉਹ ਦਰਿਆ ਸ਼ਾਲ ਮਾਰ ਗਿਆ ਜੀ ਤਾਂ ਕਿੰਨੀ ਉਮਰ ਸੀ ਤੁਹਾਡੇ ਬੇਟੇ ਮੇਰੇ ਬੇਟੇ ਦੀ ਉਮਰ 23 ਸਾਲ ਹੈ ਜੀ ਕੀ ਕਰਦਾ ਸੀ ਤੁਹਾਡਾ ਬੇਟਾ ਖੇਤੀਬਾੜੀ ਕਰਦਾ ਜੀ ਹਾਂ ਕੀ ਮੰਗੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਜੀ ਸਾਡੀ ਉਹੀ ਮੰਗ ਹੈ ਉਹਨਾਂ ਦੇ ਪਰਚਾ ਹੋਵੇ ਉਹਨਾਂ ਨੂੰ ਸਖਤ ਤੋਂ ਸਖਤ سزا ਦਿੱਤੀ ਜਾਵੇ 5 ਤਰੀਕ ਨੂੰ ਜੀ ਸ਼ਾਮ ਦੇ 6:00 ਵਜੇ ਬੱਚੇ ਨੂੰ ਘਰੋਂ ਬੈਠੇ ਨੂੰ ਸੱਦ ਕੇ ਲਗਾਇਆ ਵੀ ਬਰਥ ਪਾਰਟੀ ਆ ਜਨਮ ਦਿਨ ਆ ਦਰਿਆ ਤੇ ਲੈ ਗਏ ਜੀ ਦਰਿਆ ਤੇ ਜਾ ਕੇ ਉੱਥੇ ਇਹਨਾਂ ਨੇ ਜੋ ਨਸ਼ਾ ਪਾਨ ਕੀਤਾ ਡਰਿੰਕ ਕੀਤੀ ਕੁਝ ਕੀਤਾ ਜੀ ਉਹ ਤੋਂ ਬਾਅਦ ਇਹਨਾਂ ਨੇ ਬੱਚੇ ਨੂੰ ਧੱਕਾ ਦੇ ਕੇ ਦਰਿਆ 'ਚ ਸੁੱਟਦਾ ਇਹ ਦੋ ਦੋ ਦੋਸਤ ਸਹੀ ਜੀ ਕਿੰਨੀ ਤਰੀਕ ਨੂੰ ਕਿੰਨੇ ਵਜੇ ਲੈ ਗਏ ਸੀ ਤੁਹਾਡੇ ਬੇਟ 5 ਤਰੀਕ ਨੂੰ 5 4 25 ਨੂੰ ਸ਼ਾਮ ਦੇ 6:30 ਵਜੇ ਕੀ ਕਹਿ ਕੇ ਲੈ ਗਏ ਸੀ ਬਈ ਅਮਨ ਅਮਨ ਫਰੀਦ ਦਾ ਜਨਮ ਦਿਨ ਆ ਵੀ ਪਾਰਟੀ ਕਰਨੀ ਤੁਹਾਡੇ ਪੋਤੇ ਦੀ ਕਿੰਨੀ ਉਮਰ ਸੀ ਕੀ ਕਰਦਾ ਸੀ ਉਹ ਖੇਤੀਬਾੜੀ ਕਰਦਾ ਜੇ ਤੁਹਾਨੂੰ ਦੀ ਉਮਰ ਤੇ ਇਸ ਹਾਲਾਜੀ ਮਨਜੀਤ ਸਿੰਘ ਮਿੰਟੂ ਦੀ ਪਹਿਲਾਂ ਵੀ ਕੋਈ ਲਾਕ ਡਾਟ ਸੀ ਹੈ ਸੀ ਉਹਨਾਂ ਨਾਲ ਉਹਨਾਂ ਦੀ ਪਹਿਲਾਂ ਜੀ ਦੂਜਾ ਗੁਰਵਿੰਦਰ ਸਿੰਘ ਨੇ ਉਹਨੂੰ ਇੱਕਦਮ ਕੁੱਟਿਆ ਜੀ ਫੜ ਕੇ ਜੋ ਸਾਨੂੰ ਪਤਾ ਨਹੀਂ ਲੱਗਾ ਕਿ ਉਦੋਂ ਬਾਅਦ ਮਨਜਿੰਦਰ ਸਿੰਘ ਬੁਲਟ ਮੋਟਰਸਾਈਕਲ ਤੇ ਜਾ ਰਿਹਾ ਸੀ ਉਹਦੇ ਅਖੇ ਇਹਨਾਂ ਨੇ ਪਿੱਛੋਂ ਗੱਡੀ ਮਾਰੀ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਦਰਿਆ ਦੇ ਵਿੱਚ ਧੱਕਾ ਦਿੱਤਾ ਗਿਆ ਬਸ ਹੈ ਜੀ ਉਥੇ ਇਹ ਤਿੰਨ ਜਾਨੇ ਪਾਰਟੀ ਕਰ ਰਹੇ ਸੀ ਕੋਕੀ ਥੋੜੇ ਜੀ ਹਾਂ ਜੀ ਮੌਕੇ ਤੇ ਫਰੇ ਗਏ ਆ ਜੀ ਜਦ ਅਸੀਂ ਲਾਸ਼ ਕਿਸ ਤਰ੍ਹਾਂ ਬੱਚੇ ਦੀ ਦਰਿਆ ਚ ਕੱਢੀ ਗਈ ਪਹਿਲਾਂ ਜੀ ਤੋ 5 ਦਿਨ 5 ਤਰੀ ਨੂੰ ਅਸੀਂ ਰਾਤ ਦੇ 10 ਵਜੇ ਤੱਕ ਮੁੰਡੇ ਪੇਟ ਦੇ ਟੁੱਬੀਆਂ ਮਾਰ ਕੇ ਜ ਲੱਭਦੇ ਰਹੇ ਨਹੀਂ ਲੱਭੀ ਜੀ ਤੇ ਛਾਂ ਨੂੰ ਫਿਰ ਅਸੀਂ ਪਹਿਰਾ ਦਿੱਤਾ ਜੀ ਦਰਿਆਲੇ ਸਵੇਰੇ ਅਸੀਂ ਤੋ ਕੋਤਾ ਖੁਰ ਮਗਾਏ ਉਥੋਂ ਨੰਕਰ ਤੋਂ ਰੋਪੜ ਤੋਂ ਉਹਨਾਂ ਨੇ ਆ ਕੇ 11 ਕੁਜੇ ਦੇ ਕਰੀਬ ਤੱਕ ਉਹਨਾਂ ਦਰਿਆ ਚੋਂ ਬੱਚਾ ਕਢਾਇਆ ਕੋਈ ਪ੍ਰਸ਼ਾਸਨ ਵੱਲੋਂ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਕੋਈ ਸੂਚੇ ਕੀਤਾ ਗਿਆ ਸੀ ਹਾਂਜੀ ਕੀਤਾ ਜੀ ਅਸੀਂ ਪ੍ਰਸ਼ਾਸਨ ਵੱਲੋਂ ਚੋਰ ਨੂੰ ਕੀਤਾ ਹੈ ਸੂਚਿਤ ਉਹ ਤੋਂ ਮੈਡਮ ਸਾਹਿਬ ਆਏ ਜੀ ਫਿਰ ਤਾਂ ਹਉ ਦੇ ਹੀ ਉਸਹਾ ਦੇ ਬਾਕੀ ਉਥੇ ਕੋਈ ਗੱਲ ਕਰ ਰਹੀ ਆਂਦੀ ਮੈਂ ਤੁਹਾਡੇ ਤੋਂ ਪਰਚਾ ਦੇ ਦੇਣਾ ਅਸੀਂ ਆ ਵੀ ਜਾਂ ਸਾਨੂੰ ਦੋਖਾ ਬੱਚੇ ਬੋਲਦੇ ਆ ਕਿ ਤੁਮ ਪਰਚਾ ਕਿਵੇਂ ਆਂਦੀ ਮੇਰੇ ਕੋਲ ਪਾਵਰ ਹੈ ਮੈਂ ਪਰਚਾ ਅਧਿਆंगी ਪੁਰਨਾਬਾਦ ਦੀ ਰਾਤ ਨੂੰ 12 ਵਜੇ ਦੇ ਕਰੀਬ 11 ਵਜੇ 11 ਵਜੇ ਦੇ ਕਰੀਬ ਉਹਨਾਂ ਦੋ ਮੁਲਜਮਨਾਂ ਨੂੰ ਫੜ ਕੇ ਲੈ ਗਈ ਜੀ ਅਰੈਸਟ ਕਰਕੇ ਜੋ ਕਿ ਦੋ ਰਾਤਾਂ ਉੱਥੇ ਥਾਣੇ 'ਚ ਰਹੇ ਜੀ ਤੀਜੀ ਰਾਤ ਉਹਨਾਂ ਨੇ ਉਹਨਾਂ ਨੂੰ ਛਡਤਾ ਜੀ ਮੈਂ ਬੱਚੇ ਦਾ ਛੋੜੇ ਪੋਤੇ ਦਾ ਸਸਕਾਰ ਕਰਤਾ ਜੀ ਨਹੀਂ ਜੀ ਨਹੀਂ ਕੀਤਾ ਜੀ ਉੱਥੇ ਮੋਰਚੇ ਦੀ ਜਪਈ ਹੈ ਕਿੱਥੇ ਰੱਖਿਆ ਗਿਆ ਜੀ ਬਲਾ ਚੌਂਕ ਜੀ ਅ ਬੱਚੇ ਦਾ ਪੋਸਟਮੈਂਟ ਕਰਾਤਾ ਜੀ ਨਹੀਂ ਜੀ ਕਰਾਤਾ ਉਹ ਜ਼ਿਆਦਾ ਉਹਨਾਂ ਵਜੇ ਬੰਦੇ ਛੱਡਦੇ ਜੀ ਉਹ ਜਿਹਨਾਂ ਦੇ ਬੱਚਾ ਨਹੀਂ ਕਰਦੇ ਉਹਨਾਂ ਚ ਰੰਗੋ ਰੱਖਿਆ ਆ ਜੀ ਹੁਣ ਪ੍ਰਸ਼ਾਸਨ ਤੋਂ ਮੰਗ ਕੀ ਹੈ ਥੋੜੀ ਪ੍ਰਸ਼ਾਸਨ ਸਾਨੂੰ ਇਹ ਹੀ ਦਪਾ ਪਾ ਰਿਹਾ ਜੀ ਰਾਈਨਾਮਾ ਕਰੋ ਐਸ ਐਚ 24 ਤੇ ਡਿਪਟੀ ਵੀ ਡਿਊਟੀ ਸਾਹਿਬ ਜੀ ਕਿ ਤੁਸੀਂ ਤੁਹਾਡਾ ਦਾ ਬੱਚਾ ਮਰ ਗਿਆ ਬਈ ਦੂਜੇ ਦੋ ਬੱਚੇ ਜਿਨ੍ਹਾਂ ਨਾਲ ਤੁਸੀਂ ਨਾਲ ਲੇਦੇ ਬਈ ਉਹਨਾਂ ਦੀ ਲਾਈਫ ਖਰਾਬ ਨਾ ਹੋਵੇ ਬਈ ਉਹਨਾਂ ਨੂੰ ਤੁਸੀਂ ਰਾਈਨਾਮਾ ਕਰ ਲੋ ਤੁਸੀਂ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨਾ ਹੈ ਜਿਵੇਂ ਉਹਨਾਂ ਦੇ ਕਰੜੀ ਦੇ ਕਰਵਾਈ ਕੀਤੀ ਜਾਵੇ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਗੱਲ ਬਤਾਈ ਇਹ ਸਾਨੂੰ ਤਾਂ ਫੋਨ ਗਾਈ 7 ਵਜੇ 7:30 ਵਜੇ ਇਹ ਦੱਸਦੀ ਇਹਨੇ ਕਿਤੇ ਨਾ ਦੋਸਤਾਂ ਨੇ ਕਹਿੰਦੇ ਵੀ ਕੋਈ ਚਲਦੀ ਹੋਣੀ ਹੈ ਨਾ ਜੀ ਤਾਂ ਦੱਸਿਆ ਨਾ ਪਤਾ ਲੱਗ ਗਿਆ ਨਾ ਜੀ ਜੋ ਵੀ ਹੈਗਾ ਔਰ 5:00 ਵਜੇ 5:30 ਵਜੇ ਦੋਸਤ ਕਹਿੰਦੇ ਵੀ ਮੇਰੇ ਇੱਕ ਵੱਡੇ ਆ ਜਿਹੜਾ ਦੋਸਤ ਬਾਹਰ ਗਿਆ ਦੇ ਨਾਲ ਜਿਹਦੇ ਕੋਲ ਹਟਮ ਰਹਿੰਦਾ ਸੀ ਰਾਤ ਨੂੰ ਚਲੋ ਦਿਨ ਦਾ ਤੋਂ ਇੱਕ ਦੂਜਾ ਰਹਿੰਦੇ ਸੀਗੇ ਤਦੋਂ پتہ ਨਹੀਂ ਹੁਣ ਅੱਗੇ ਕੀ ਗੱਲ ਹੋਈ ਨਾ ਤੇ 5:30 ਵਜੇ ਕਹਿੰਦਾ ਜੀ ਮੇਰੇ ਵੱਡੇ ਆ ਮਿੰਟੂ ਵੀ ਆ ਜਾਸੇ ਚਲੋ ਬੱਚਾ ਸੀ ਦੋਸਤ ਬਣਿਆ ਭੱਜ ਗਿਆ ਬਾਅਦ ਚ ਦੱਸਦੇ ਬਲਚੋਰਗੇ ਜੋ ਖਾਣ ਪੀਣ ਦਾ ਸੱਤ ਹੋਂ ਤੋਂ ਲਿਆਂਦਾ ਦੱਸਦੇ ਨੇ ਉਸ ਤੋਂ ਬਾਅਦ ਇਹ ਦੂਜਾ ਦੋਸਤ ਇੱਕ ਹੋਰ ਸੱਦ ਲਿਆ ਉਹਨੇ ਜਿਹੜਾ ਮਿੰਟੂ ਦਾ ਦੋਸਤ ਨੇ ਤੇ ਫਿਰ ਦਰਿਆ ਦੇ ਅੰਦਰ ਜਾ ਕੇ ਜਿੱਥੇ ਡੂੰਘਾ ਪਾਣੀ ਆ ਉੱਥੇ ਬੈਠ ਕੇ ਕਹਿੰਦੇ ਵੀ ਪਾਰਟੀ ਜਲਦੀ ਸੀ ਇਹਨਾਂ ਦੀ ਪਾਰਟੀ ਚੱਲਣ ਤੋਂ ਬਾਅਦ ਤੇ ਇਹਨਾਂ ਨੇ ਕੀਤਾ ਵੀ ਮਿੰਟੂ ਉਹਨੂੰ ਤਾਰੀ ਨਹੀਂ ਜਮੇ ਜਾਂਦੀ ਸੀਗੀ ਇਹ ਤਾਂ ਪਤਾ ਲੱਗ ਗਿਆ ਵੀ ਇਹਨਾਂ ਨੇ ਫਿਰ ਉਹਨੂੰ ਪਾਣੀ ਦੀ ੱਟਕਾ ਮਾਰ ਤੱਕ ਪਹਿਲਾਂ ਤਾਂ ਵੀ ਬੰਦੇ ਨਾਲ ਪਤਾ ਕਿ ਕਿ ਕੱਪੜੇ ਖੋਖਲੇ ਖੁੱਲੇ ਆ ਰਹੇ ਨੇ ਉਹਦੇ ਪਤਾ ਲੱਗਿਆ ਵੀ ਉਹਨੂੰ ਫੜ ਕੇ ਮੁੰਡਾ ਹੋਲੀ ਉਮਰ ਦਾ ਸੀਗਾ ਜਿਆਦਾ ਤੱਕਣੇ ਸੀਗਾ ਜੇ ਹਮ ਬੰਦੇ ਨੂੰ ਪਾ ਕੋ ਮੰਨ ਲਵੇ ਲਵਾਤਾ ਤੇ ਪੈਗ ਵੱਧ ਲਵਾਤਾ ਬੰਦਾ ਸੈਟਲ ਹੋਏ ਹੁੰਦਾ ਕਿੰਨੀ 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 ਉਮਰ ਸੀ ਬੱਚੇ ਦੀ ਉਮਰ 23 ਸਾਲ ਸੀ ਉਹਦੀ ਤੇ ਫਿਰ ਉਹਦੇ ਕੱਪੜੇ ਖੋਲੇ ਦੱਸੇ ਕੱਪੜੇ ਖੋਲ ਕੇ ਪਤਾ ਲੱਗਿਆ ਬਿਸਟੇ ਹਟਿਆ ਗਿਆ ਉਥੇ ਮੌਜੂਦਾ ਕਬਾਈ ਜੀ ਸ਼ਨੀਵਾਰ ਮੱਥਾ ਟਿਕਣ ਜਾਂਦੇ ਨੇ ਤੇ ਉਹ ਵੀ ਥੋੜਾ ਉੱਥੋਂ ਪੱਲੇ ਪਾਸੇ ਕਹਿੰਦਾ ਮੈਂ ਰੋਲਾ ਜਹਾ ਸੁਣ ਸੁਣਿਆ ਸੁਣਿਆ ਸੀਗਾ ਮੈਂ ਕਿਹਾ ਚੱਲ ਬੱਚੇ ਆ ਖਹਿ ਮਾ ਜੀ ਫੁੱਲ ਬਾਈ ਕਰਦੇ ਹੋਣਗੇ ਤੇ ਉਸ ਚਿਰ ਬਾਅਦ ਫਿਰ ਜੇ ਘਰ ਦੇਣ ਕਿ ਵੀ ਹੁਣ ਵੱਜ ਗਏ 7:00 ਵੱਜ ਗਏ ਵੀ ਮਿੰਟੂ ਹਜ ਤੱਕ ਨਹੀਂ ਆ ਇਹਨਾਂ ਨੇ ਪਹਿਲਾਂ ਫੋਨ ਲਾਇਆ ਕਈ ਘੰਟੀਆਂ ਦੀ ਮਾਰੀਆਂ ਚਾ 5-7 ਨਹੀਂ ਫੋਨ ਚੱਕਿਆ ਉਹਨੇ ਫਿਰ ਉਹ ਮੁੰਡੇ ਨੇ ਉਹ ਚੱਕ ਲਿਆ ਤੇ ਮਿੰਟੂ ਵਾਲਾ ਉਹ ਦੋਸਤਾਂ ਨੇ ਕਹਿੰਦਾ ਜੀ ਉਹਦਾ ਮਿੰਟੂ ਦੇ ਵਿੱਚ ਛਾਲ ਮਾਰਦੀ ਇਹ ਕਹਿੰਦੇ ਕారణ ਕੀ ਛਾਲ ਕੀ ਮਾਰ ਮਾਰ ਕਿਉਂ ਮਾਰਦੀ ਸਿਰ ਘਰਾਂ ਮੁੰਡੇ ਦਾ ਚਾਚਾ ਸੀਗਾ ਇੱਕ ਮੁੰਡੇ ਦਾ ਚਾਚੇ ਦਾ ਮੁੰਡਾ ਸੀਗਾ ਇਹ ਭਾਈ ਭੱਜੇਗੇ ਉ ਤੇ ਉਹ ਫਿਰ ਮੁੰਡੇ ਹੁੰਦੇ ਉੱਥੇ ਸਾਈਡ ਤੇ ਥੋੜਿਆ ਸਾਈਡ ਤੇ ਹੁਣ ਚਲੋ ਮੰਡ ਏਰੀਆ ਵਿੱਚ ਜਿਹੜਾ ਬਹੁਤ ਵਧੀਆ ਇੱਕ ਆਇਆ ਇਹਨਾਂ ਦਾ ਤੇ ਸਾਰੇ ਭੱਜ ਗਏ ਉੱਥੇ ਭੱਜੇ ਤੋਂ ਬਾਅਦ ਹਲਾ ਹਗਰ ਮਾਰਤੀ ਤੇ ਸਾਨੂੰ ਵੀ ਹੁਣ ਚੱਲ ਗਿਆ ਚਲੋ ਅਸੀਂ ਵੀ ਪਹੁੰਚ ਗਏ ਅਸੀਂ ਮੋਕੇ ਤੇ ਫਿਰ ਜਦ ਜਦ ਉਹ ਮੁੰਡੇ ਆ ਪਤਾ ਲੱਗਿਆ ਸਭ ਮੇਰੇ ਮੋਕੇ ਤੇ ਮੁੰਡੇ ਦਾ ਮਾਮਾ ਸੀ ਉਹ 500 ਬੰਦੇ ਲਿਆ ਕੇ ਇਹਦੇ ਚਾਚੇ ਨੂੰ ਔਰ ਚਾਚੇ ਮੁੰਡੇ ਨੂੰ ਕੁੱਟਰ ਬੈਗੇ ਵੈਸੇ ਅੱਜ ਰੈਕਟ ਵੀ ਹੋਈ ਮੁੰਡੇ ਦੇ ਚਾਚੇ ਦੇ ਫਟਾਉ ਨਿਕਲੇ ਵਿਚਾਰਦੀਆਂ ਬਹੁਤ ਇਸ ਕਰਕੇ ਵੀ ਇਹ ਚੱਕਰ ਕੀ ਤੋਂ ਹੀ ਕੁੱਟਾਂਗਾ ਤੇ ਬੈਗਿਆ ਨੂੰ ਇਹ ਉਹ ਵੀ ਉਲਟਾ ਤੁਹਾਡੀ ਗਲਤੀ ਆ ਫਿਰ ਹੌਲੀ ਜੀ ਉਹਸ ਨੂੰ ਫੋਨ ਲਾਇਆ ਜੀ ਪਰ ਉਹ ਮੈਡਮ ਜਾਈ ਸੀਗੇ ਔਰ ਉਹ ਮੈਡਮ ਜਾਈ ਫਿਰ ਉਹਨਾਂ ਨੇ ਅਰੈਸਟ ਕਰ ਲਿਆ ਉਸ ਮੌਕੇ ਤੇ ਅਰੈਸਟ ਕਰਕੇ ਫੜ ਕੇ ਵੀਡੀਓ ਵੀ ਹੈ ਅਰੈਸਟ ਕਰਦੇ ਨੇ ਤੇ ਉਹ ਵੀ ਤੁਹਾਨੂੰ ਪਾ ਦਾਂਗੇ ਤੇ ਚਲੋ ਪ੍ਰਾਤ ਨੂੰ ਫਿਰ 10 11 ਵਜੇ ਚਲਗੇ ਜੀ ਬੜਾ ਚੋਲੇ ਲੈ ਕੇ ਅਸੀਂ ਮਗਰ ਗਏ ਸੀਗੇ ਮੈਡਮ ਕਹਿੰਦੀ ਜੀ ਤੁਸੀਂ ਜਾਓ ਜੀ ਘਰ ਨੂੰ ਅਸੀਂ ਕਾਰਵਾਈ ਕਰਾਂਗੇ ਮੌਕੇ ਦੇ ਬੰਦੇ ਫੜੇਗੇ ਨੇ ਠੀਕ ਹੈ ਜੀ ਬਾਕੀ ਤੁਸੀਂ ਜਾਓ ਜੀ ਤੁਹਾਨੂੰ ਨਿਆ ਮਿਲੂਗਾ ਅਸੀਂ ਵਾਪਸ ਆਗੇ ਦੂਗੇ ਦਿਨ ਅਸੀਂ ਗੋਤਾਖੁਰ ਬਲਾਈ ਜੀ ਗੋਤਾਖੁਰ ਆਗੇ 60 ਵਜੇ ਜੋ ਲੱਭਣ ਲੱਗੇ ਲਾਸ਼ ਕਰਦੇ ਕਰਦੇ ਬਾਹਰ 1 ਵਜੇ ਆ ਜੀ ਉਹ ਬੰਦਿਆਂ ਨੇ ਅਸੀਂ ਸਾਰਾ ਡੱਬਰ ਕੋਸਤਾ ਤੋਂ ਰੋਲ ਕਰ ਦੁਬੜੀਆਂ ਦਾ ਨਹੀਂ ਹਿੰਮਤੀ ਬੰਦੇ ਦੀ ਹਿੰਮਤ ਨਹੀਂ ਜੇ ਘਰ ਦਾ ਜਵਾਨ ਬੱਚਾ ਜਾਂਦਾ ਜੀ ਔਰ ਉਹਨਾਂ ਨੇ ਮਗਰੋਂ ਉਧਰ ਸਭ ਨੂੰ ਸੰਭਲਿਆ ਉਹ ਤੁਹਾਨੂੰ ਆ ਪਤਾ ਹੀ ਆ ਵੀ ਕਿੰਨੇ ਨੂੰ ਸੰਭਲਿਆ ਉਹਨਾਂ ਨੇ ਉਹਨਾਂ ਦੀ ਫੇਰ ਬੋਲੀ ਹੋਰ ਹੋ ਗਈ ਮੈਂ ਕਿਹਾ ਜੀ ਹੁਣ ਅਸੀਂ ਰੋਹ ਖੱਜ ਖਵਾਰ ਹੋ ਕੇ ਸਾਡਾ ਔਰ 100 150 ਰਿਸ਼ਤੇਦਾਰੀ ਆਪਣੀ ਘਰ ਦੀ ਕਰਦੀ ਆ ਆਹ ਦੇਖੋ ਕਿੰਨੇ ਆ ਕੁਝ ਹੁਣ ਨੇੜੇ ਥੋੜੇ ਨੇੜੇ ਘਰੋਂ ਚਲੇ ਗਏ ਨੇ ਅਸੀਂ ਰੋਜ਼ ਜਾਂਦੇ ਆ ਥਾਣੇ 'ਚ ਸਾਨੂੰ ਬੁਲਾਣ ਦੇ ਅਸੀਂ ਥੋੜਾ ਹੱਕ ਕਰਾਂਗੇ ਸਦੋਂ ਮੁੰਡੇ ਵੀ ਦੂਏਦਾਂ ਛੜਦੇ ਉਹਨਾਂ ਨੇ ਅਸੀਂ ਕਹਿੰਦੇ ਮੁੰਡੇ ਕਿਥੇ ਆ ਕਹਿੰਦੇ ਮੁੰਡੇ ਤੁਸੀਂ ਮੁੰਡਿਆਂ ਨੂੰ ਕੀ ਲੈਣਾ ਸਾਡਾ ਕੰਮ ਆ ਅਸੀਂ ਕਰਾਂਗੇ ਅਸੀਂ ਕਿਹਾ ਵੀ ਉਹਨੇ ਪਰਚਾ ਕਰੋ ਉਹਨਾਂ ਨੇ ਕਤਲ ਕੀਤਾ ਆ ਬੱਚੇ ਦਾ ਪੋਸਟਮਾਨ ਕਰਾਤਾ ਸੀ ਉਹ ਹੁਣ ਅਸੀਂ ਕਿਵੇਂ ਕਰਾ ਦਈਏ ਬੱਚੇ ਦਾ ਬਸ ਉਹ ਤਾਂ ਕਹਿੰਦੇ ਰਾਜਾ ਨਾ ਰਾਜੀ ਨਾ ਕਰ ਲਓ ਤੁਸੀਂ 174 ਲਾ ਦੇਣੇ ਲਾ ਦੇਣੇ ਅਸੀਂ ਤੇ ਤੁਸੀਂ ਘਰ ਨੂੰ ਜਾਓ ਜੀ ਕੋਈ ਜਿਹੜਾ ਬੱਚਾ ਮਰਿਆ ਸਾਡਾ ਜਵਾਨ ਉਹ ਅਸੀਂ ਕਿੱਥੋਂ ਪੂਰਾ ਕਰਾਂਗੇ ਬੱਚੇ ਦਾ ਸਸਕਾਰ ਕਰਤੇ ਬੱਚੇ ਸਸਕਾਰ ਕਿਵੇਂ ਕਰਨ ਕਰਗਾ ਜੀ ਸਾਨੂੰ ਨਿਆਂ ਹੀ ਨਹੀਂ ਮਿਲਦਾ ਹੈ ਜੀ ਜੇ ਅਸੀਂ ਦੇਖ ਲਈ ਜੀ ਫਿਰ ਐਸਐਸਵੀ ਦਫਤਰ ਜਾ ਕੇ ਆਇਆ ਸੀ ਉੱਥੇ ਆਪਣੇ ਨਵੇਂ ਸ਼ਹਿਰ ਉਹਨਾਂ ਨੇ ਸਾਨੂੰ ਕਹਿੰਦੇ ਫਿਰ ਉੱਥੇ ਭੇਜਤਾ ਕਈ ਬਸੇ ਧੱਕੇ ਖਾ ਖਾ ਚੁੱਕੇ ਆਂ ਤਿੰਨ ਦਿਨ ਹੋ ਗਏ ਬੱਚੇ ਦੀ ਲਾਸ਼ ਫੋਟੋ ਵਿੱਚ ਪਈ ਆ ਦੇਖੋ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਆਂ ਵੀ ਸਾਨੂੰ ਨਿਆਂ ਮਿਲੇ ਨਿਆਂ ਮਿਲੇ ਸਾਡੇ ਪਰਿਵਾਰ ਨੂੰ ਨਿਆਂ ਮਿਲੇ ਜੇ ਸਾਨੂੰ ਸਾਨੂੰ ਨਿਆਂ ਨਹੀਂ ਮਿਲਣਾ ਫਿਰ ਤਾਂ ਦੇਖੋ ਸਾਡੇ ਸੇ ਕਦ ਕੱਢੋ ਕੇ ਰਹਿ ਗਏ ਆ ਜੀ ਸਾਨੂੰ ਬੜਾ ਮਾਣ ਆ ਜੀ ਉਸ ਮੈਂ ਕਿਵੇਂ ਬਹੁਤ ਮਾਣ ਆ ਜੀ ਠੀਕ ਹੈ ਸੀਐਮ ਸਾਹਿਬ ਤੇ ਬਹੁਤ ਸਾਨੂੰ ਮ ਬਹੁਤ ਵਧੀਆ ਸਾਡਾ ਮੁੱਖ ਮੰਤਰੀ ਆ ਜੀ ਇਹ ਸਾਡਾ ਪਰਿਵਾਰ ਆਮ ਪਾਰਟੀ ਸੰਬੰਧ ਰਦਾ ਜੀ ਸਾਡੇ ਐਮਐਲਏ ਸੋਂ ਕਟਾਰੀਆਂ ਉੱਥੇ ਵੀ ਜਾ ਕੇ ਆ ਸਾਡੀ ਉੱਥੇ ਵੀ ਸੁਲਮਾਈ ਨਹੀਂ ਹੋਈ ਅੱਗੇ ਤੋਂ ਚਲੋ ਜੋ ਵੀ ਹੋਣਾ ਹੋ ਠੀਕ ਹੈ ਅੱਜ ਤੇ ਅਭ ਪ੍ਰਥਪਾਲ ਸਿੰਘ ਚਾਚਾ ਇਹਦਾ ਰੋਟੀ ਵੀ ਉੱਥੇ ਪਾ ਕੇ ਖੰਦੋਂਦਾ ਸੀ ਮੰਗ ਕੀ ਹੈ ਜੀ ਹੁਣ ਥੋੜੀ ਪ੍ਰਸ਼ਾਧ ਅਸੀਂ ਮੰਗੇ ਆ ਜੀ ਅਸੀਂ ਸੀਐਮ ਜੀ ਨੂੰ ਕਹਿੰਦੇ ਆ ਮੁੱਖ ਮੰਤਰੀ ਜੀ ਨੂੰ ਜੀ ਤੁਸੀਂ ਬਹੁਤ ਵਧੀਆ ਸਾਡੇ ਮੰਤਰੀ ਸਾਨੂੰ ਨਿਆ ਚਾਹੀਦਾ ਐ ਤੇ ਪ੍ਰਸ਼ਾਦ ਐਸਐਚਓ ਮੈਡਮ ਨੂੰ ਡੀਐਸਪੀ ਨੂੰ ਐਸਐਸਪੀ ਨੂੰ ਡੀਸੀ ਸਾਹਿਬ ਨੂੰ ਸਾਰੇ ਬੇਨਤੀ ਕਰ ਰਹੇ ਆ ਜੀ ਵੀ ਸਾਨੂੰ ਨਿਆਜ਼ ਹੋ ਨਿਆ ਦਿਓ ਅੱਜ ਇਹ ਬੱਚੇ ਕੱਲ ਦੇ ਹੁਣ ਛੁੱਟ ਕੇ ਆ ਗਏ ਨੇ ਹੁਣ ਉੱਥੇ ਕੋਈ ਲੋਕਾਂ ਦੀ ਗੱਲਾਂ ਸੁਣਦੇ ਆ ਵੀ ਸਾਡਾ ਕੀ ਬਗਾਲੇ ਬਸ ਹੱਸਣੇ ਇੱਥੇ ਐ ਆ ਗਏ ਬਾਹਰ ਇਹ ਚੁੜੀਆਂ ਮਾਰ ਕੇ ਗੱਲ ਕਰਦੇ ਆ ਸਾਲਾ ਧੁੰਕੀਆਂ ਦਿੰਦੇ ਨੇ ਸਾਨੂੰ ਇੱਕ ਰੋ ਰੋ ਕੇ ਸਾਡਾ ਅੱਖਾਂ ਪਾਣੀ ਵੀ ਸੁਗਿਆ ਹੀ ਹੁਣਸ ਆ ਚਾਰ ਤਰ੍ਹਾਂ ਬੱਚੇ ਦੀ ਲਾਸ ਰੋਲ ਦੀ ਸਾਨੂੰ ਨਿਆ ਚਾਹੀਦਾ ਨਿਆ ਚਾਹੀਦਾ ਜੀ ਠੀਕ ਹੈ ਜੀ ਨਹੀਂ ਤੇ ਅਸੀਂ ਭਾਈ ਕੱਲ ਨੂੰ ਡੀਸੀ ਦਫ਼ਤਰ ਸਾਹਿਬ ਬੇਨਤੀ ਕਰਾਂਗੇ ਸੰਭੀਰ ਦਫ਼ਤਰ ਬੇਨਤੀ ਕਰਾਂਗੇ ਉੱਥੇ ਆ ਕੇ ਧਰਨੇ ਲਾਵਾਂਗੇ ਜੀ ਠੀਕ ਹੈ ਜੀ ਸਾਨੂੰ ਹੱਕ ਚਾਹੀਦਾ ਠੀਕ ਹੈ ਜੀ ਠੱਕ ਜਾਈਏ ਧ ਦਰਿਆ ਦੇ ਵਿੱਚ ਕਿੱਥੇ ਦਾ ਸੀ ਮੁੰਡਾ ਜਿਹੜਾ ਡੁੱਬਿਆ ਇਹ ਨੰਨੌਲ ਦੇ ਜੀ ਇਹ ਨੰਨੌਲ ਕਿਹੜੇ ਪੈਂਦਾ ਥਾਣੇ ਕਿਹੜੇ ਚ ਪੈਂਦਾ ਇਹ ਨੰਮੇ ਸ਼ਹਿਰ ਚ ਪੈਂਦਾ ਜੀ ਠੀਕ ਆਪ ਵਾਲਾ ਤੋਂ ਥਾਣਾ ਅੱਛਾ ਇਹ ਜਿਹੜਾ ਮੁੰਡਾ ਕਿੰਨੀ ਕੁ ਉਮਰ ਦਾ ਸੀਗਾ ਜੀ ਇਹ ਹੈਗਾ ਜੀ 23 ਸਮ 23 ਲੱਗੇ ਜੀ 22 ਸ ਤੇ 23 ਅੱਛਾ ਇਹਦਾ ਨਾਂ ਨੂੰ ਪਤਾ ਜੀ ਕੁਛ ਇਹ ਆਮ ਕਿਆ ਨਾਂ ਦੱਸ ਦੀ ਦਾ ਮਿੰਟੂ ਮਿੰਟੂ ਹੀ ਠੀਕ ਹੈ ਇਹ ਇੱਥੇ ਬੈਠੇ ਸੀ ਕਿ ਵੈਸੇ ਕਿ ਕਿਵੇਂ ਹੋਇਆ ਕਿਵੇਂ ਪਤਾ ਲੱਗਿਆ ਇਹ ਇਹ ਮੁੰਡੇ ਦੀ ਕਿਹੜਾ ਨਾਲ ਸੀ ਉਹ ਕਹਿੰਦਾ ਉਹਦਾ ਜਰਮ ਦੇ ਸੀ ਜੀ ਇਹ ਬੋਲਾ ਦਰਵਾਇ ਦੀ ਗੱਲ ਕੰਮ ਕੋ ਮਗੇ ਅੱਗੇ ਹੋਣੇ ਕੋਈ ਠੀਕ ਹੈ ਤੇ ਉਹ ਜਰਮ ਦਾ ਨਾਮ ਇੱਥੇ ਖਾਂਦੇ ਪੀਂਦੇ ਸੀ ਬਸ ਠੀਕ ਹੈ ਜੀ ਹਾਂ ਜੀ ਇਹ ਕਿੰਨੇ ਕ ਵਜ ਦੀ ਗੱਲਬਾਤ ਹੈਗੀ ਆ 6:30 ਵਜੇ 6:30 ਵਜੇ ਤੱਕ ਆਮ ਆ ਗੁਰਮੋਹਨ ਮੈਂ ਮਨਜਿੰਦਰ ਸਿੰਘ ਦਾ ਦਾਦਾ ਜੀ ਮੇਰਾ ਬੱਚਾ ਇਹਨਾਂ ਨੇ ਕੱਲਾ ਕਰਵਾ ਦਿੱਤਾ ਤੇ ਤੇਰੇ ਆਦੇ ਲੈ ਆ ਕੇ ਇਹਨਾਂ ਨੂੰ ਮਾਰ ਕੇ ਤੇ ਰਿਆ ਸੜਤਾ ਇਹ ਦੋ ਜਾਨਾਂ ਹੀ ਗੁਰਮਿੰਦਰ ਸਿੰਘ ਗੁਰਖ ਗਿੰਦਾ ਤੇ ਦੂਜਾ ਮੁੰਡਾ ਇਹਨਾਂ ਆਮਾ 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 ਨਾਲ ਪੱਪੀ ਸਿਕੰਦਰ ਪੁੱਤ ਇਹਨਾਂ ਨੇ ਹਨ ਕੋਈ ਸੌਟ ਕਾਨਾਂ ਦਿੱਤਾ ਪ੍ਰਸ਼ਾਸਨ ਜਿਹੜਾ ਉਹ ਵੀ ਸਾਡੀ ਕਾਰਵਾਈ ਨਹੀਂ ਕਰ ਰਿਹਾ ਜਿਹੜਾ ਕੋਈ ਕੰਮ ਨਹੀਂ ਹੋ ਰਿਹਾ ਸਾਰੇ ਸੱਜਣ ਪਤਵੰਤੇ ਆਨੇ ਇੱਥੇ ਸੱਦੇ ਹੀ ਪੁਲਿਸ ਵਾਲੇ ਬੰਦੇ ਲੈ ਕੇ ਆ ਸਾਨੂੰ ਕੋਈ ਲੋਕੇਸ਼ਨ ਦੇਣ ਪਰ ਉਹ ਇਥੋਂ ਕਿਲੋਮੀਟਰ ਦੂਰ ਖੜੇ ਅੱਗੇ ਨਹੀਂ ਆ ਰਹੇ